ਪਸਤਾ ਪੰਜਾਬ ਤੇ ਹਮੇਸ਼ਾ ਬਹੁਤ ਸਾਰੀਆਂ ਮੁਸੀਬਤਾਂ ਹੁੰਦੀਆਂ ਰਹੀਆਂ ਨੇ ਪਰ ਫਿਰ ਵੀ ਸੱਚੇ ਪਾਤਸ਼ਾਹ ਸਾਨੂੰ ਇਸ ਮੁਸੀਬਤ ਵਿੱਚ ਹਮੇਸ਼ਾ ਕੱਢਦਾ ਹੈ ਹੁਣ ਵੀ ਅਸੀਂ ਆਸਨ ਵਾਲੀ ਆ ਕਿ ਸਾਨੂੰ ਉਹ ਪਰਮਾਤਮਾ ਪਰਵਰਦੀਗਾਰ ਇਸ ਮੁਸੀਬਤ ਚੋਂ ਬਾਹਰ ਕੱਢੇਗਾ ਗੱਲ ਹੈ ਕਿ ਕਰਨ ਕਰਾਉਣ ਵਾਲਾ ਪਰਮਾਤਮਾ ਹਿੰਮਤ ਦੇਣ ਵਾਲਾ ਪਰਮਾਤਮਾ ਸਭ ਨੂੰ ਔਰ ਸਾਡਾ ਵਸ ਚੱਲਦਾ ਤਾਂ ਅਸੀਂ ਸਾਰਾ ਖੰਨਾ ਹੀ ਲੈ ਜਾਂਦੇ ਹਾਂ ਉਹਨਾਂ ਵਾਸਤੇ ਜਿੱਥੇ ਜਿੱਥੇ ਹੜਪੀੜਤ ਸਾਡੇ ਵਿਕਟਮ ਜਿਹੜੇ ਹੈਗੇ ਆ ਫਲਡ ਪ੍ਰੋਨ ਏਰੀਆਜ਼ ਦੇ ਵਿੱਚ ਬੈਠੇ ਆ ਸਾਡਾ ਵਸ ਚੱਲਦਾ ਤਾਂ ਅਸੀਂ ਪੂਰੇ ਤੇ ਪੂਰਾ ਖੰਨਾ ਹੀ ਲੈ ਜਾਂਦੇ ਹਾਂ ਉਹਨਾਂ ਵਾਸਤੇ ਤਦ ਇਹ ਰਹਿੰਦਾ ਕਿ ਜਦੋਂ ਵੀ ਕਿਉਂਕਿ ਅਸੀਂ ਪੰਜਾਬੀ ਆ ਤੇ ਪੰਜਾਬ ਨੇ ਸਾਡੇ ਲਈ ਬਹੁਤ ਕੁਝ ਕੀਤਾ ਮੇਰੇ ਪੇਰੈਂਟਸ ਲਈ ਬਹੁਤ ਕੁਝ ਕੀਤਾ ਇਸ ਕਰਕੇ ਜੇ ਪੰਜਾਬ ਸਾਡੇ ਨਾਲ ਆ ਤਾਂ ਅਸੀਂ ਵੀ ਪੰਜਾਬ ਦੇ ਨਾਲ ਆ ਸਾਰੇ ਸਾਡੇ ਪੰਜਾਬ ਤੇ ਜਿਹੜੀ ਇਹ ਇੱਕ ਦੁਖਦਾਈ ਘਟਨਾ ਜਿਹੜੀ ਹੋ ਰਹੀ ਆ ਇੱਕ ਮੁਸੀਬਤ ਆ ਰਹੀ ਆ ਵੈਸੇ ਤਾਂ ਪੰਜਾਬ ਤੇ ਹਮੇਸ਼ਾ ਬਹੁਤ ਸਾਰੀਆਂ ਮੁਸੀਬਤਾਂ ਹੁੰਦੀਆਂ ਰਹੀਆਂ ਨੇ ਪਰ ਫਿਰ ਵੀ ਸੱਚੇ ਪਾਸ਼ਾ ਸਾਨੂੰ ਇਸ ਮੁਸੀਬਤ ਚ ਹਮੇਸ਼ਾ ਕੱਢਦਾ ਹੈ ਹੁਣ ਵੀ ਅਸੀਂ ਇਸ ਆਸ ਨਾਲ ਹੀ ਆ ਕਿ ਸਾਨੂੰ ਉਹ ਪਰਮਾਤਮਾ ਪਰਵਰਦੀਗਾਰ ਇਸ ਮੁਸੀਬਤ ਚੋਂ ਬਾਹਰ ਕੱਢੇਗਾ ਪੰਜਾਬੀ ਜਿਹੜੇ ਨੇ ਉਹ ਕਦੇ ਹਾਰਦੇ ਨਹੀਂ ਹੈਗੇ ਉਹਨਾਂ ਦੇ ਵਿੱਚ ਜਜ਼ਬਾ ਬਹੁਤ ਆ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦੇ ਨੇ ਦੁੱਖ ਦੇ ਵਿੱਚ ਵੀ ਮੁਸਕਰਾਉਂਦੇ ਨੇ ਪੰਜਾਬੀ ਔਰ ਇੱਕ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਜਾ ਕੇ ਹਰੇਕ ਦੀ ਮਦਦ ਲਈ ਖੜ ਜਾਂਦੇ ਲੰਗਰ ਵੀ ਲਾ ਦਿੰਦੇ ਨੇ ਕਿਸੇ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਆ ਪੰਜਾਬੀ ਖੜਦੇ ਨੇ ਹਮੇਸ਼ਾ ਸੇਵਾ ਜਾ ਕੇ ਜੰਗ ਦੇ ਮੈਦਾਨ ਹੋਵੇ ਚਾਹੇ ਹੋ ਨਾਮਦਾਨ ਹੋਵੇ ਚਾਹੇ ਲੰਗਰ ਦੀ ਸੇਵਾ ਹੋਵੇ ਕਿਸੇ ਕਿਸਮ ਦੀ ਵੀ ਸੇਵਾ ਹੋਵੇ ਪੰਜਾਬੀ ਸਭ ਤੋਂ ਮੂਰੇ ਹੁੰਦੇ ਨੇ ਸੋ ਅੱਜ ਸਾਡੇ ਪੰਜਾਬ ਤੇ ਜਿਹੜੀ ਇਹ ਪ੍ਰੋਬਲਮ ਚੱਲ ਰਹੀ ਹੈ ਮੁਸੀਬਤ ਆਈ ਆ ਅਸੀਂ ਸਾਰੇ ਰਲ ਕੇ ਸਾਡੇ ਖੰਨਾ ਸ਼ਹਿਰ ਸਾਰੇ ਹੀ ਬਹੁਤ ਦਿਨਾਂ ਤੋਂ ਲੱਗੇ ਹੋਏ ਗੱਡੀਆਂ ਤੇ ਗੱਡੀਆਂ ਜਾ ਰਹੀਆਂ ਅਲੱਗ-ਅਲੱਗ ਥਾਵਾਂ ਤੇ ਜਾ ਰਹੀਆਂ ਨੇ ਹੁਸੈਨੀਵਾਲ ਵੀ ਇੱਕ ਗੱਡੀ ਗਈ ਸੀਗੀ ਭਰ ਕੇ ਇੱਥੋਂ ਅਲੱਗ-ਅਲੱਗ ਥਾਵਾਂ ਤੇ ਜਾ ਰਹੀਆਂ ਨੇ ਬਹੁਤ ਸਾਰੀਆਂ ਸੰਸਥਾਵਾਂ ਨੇ ਸਾਡੇ ਖੰਨੇ ਦੀਆਂ ਅਸੀਂ ਸਾਰੇ ਰਲ ਕੇ ਇੱਕ ਇੱਕ ਦੂਜੇ ਦੇ ਨਾਲ ਖੜੇ ਆ ਔਰ ਅੱਜ ਅਸੀਂ ਜਾ ਰਹੇ ਹੇਕਤਾ ਵੈਲਫੇਅਰ ਕਲੱਬ ਸਰਦੂਲ ਸਕੰਦਰ ਜੀ ਆਪਣਾ ਸਾਰੀ ਫੈਮਿਲੀ ਤੇ ਸਾਡੀ ਏਕਤਾ ਵੈਲਫੇਅਰ ਕਲੱਬ ਸਾਰੇ ਜਾ ਰਹੇ ਆ ਸੀ ਅਸੀਂ ਅਸੀਂ ਅੱਜ ਜਾ ਰਹੇ ਆ ਜੀ ਸੁਲਤਾਨਪੁਰ ਲੋਧੀ ਉੱਥੇ ਬਹੁਤ ਪਾਣੀ ਆ ਉਧਰ ਬਹੁਤ ਲੋਕ ਘਟ ਜਾ ਰਹੇ ਨੇ ਮਾਝੇ ਵਾਲੇ ਪਾਸੇ ਬਹੁਤ ਸਾਰੇ ਲੋਕ ਚਲੇ ਗਏ ਨੇ ਉਧਰ ਤਾਂ ਹੁਣ ਮਤਲਬ ਕਿ ਕਾਫੀ ਲੋਕ ਆ ਗਏ ਨੇ ਸੁਲਤਾਨਪੁਰ ਲੋਧੀ ਵਾਲੇ ਪਾਸੇ ਲੋਕਾਂ ਦੀ ਘਾਟ ਸੀ ਇਸ ਕਰਕੇ ਅਸੀਂ ਉਹ ਥਾਵਾਂ ਲੱਭਦੇ ਸੀ ਜਿੱਥੇ ਬਹੁਤ ਘੱਟ ਲੋਕ ਗਏ ਨੇ ਤੇ ਜਿੱਥੇ ਜ਼ਰੂਰਤ ਬਹੁਤ ਜ਼ਿਆਦਾ ਸੀ ਉਹ ਥਾਵਾਂ ਲੱਭ ਲੱਭ ਕੇ ਜਾ ਰਿਆ ਸੀ ਅੱਜ ਸੁਲਤਾਨਪੁਰ ਲੋਧੀ ਨੂੰ ਜਾ ਰਹੇ ਆ ਜੀ ਤੇ ਬਾਕੀ ਤੁਸੀਂ ਸਾਡੇ ਲਈ ਅਰਦਾਸ ਕਰੋ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ ਅਸੀਂ ਇਸ ਕੰਮ ਦੇ ਵਿੱਚ ਸਫਲ ਹੋ ਜਾਈਏ ਅਸੀਂ ਪਰਸੋ ਚੌਥੇ ਅਸੀਂ ਮਾਂ ਬਗਲਾ ਮੁਖੀ ਮੰਦਿਰ ਚ ਜਾ ਕੇ ਪੂਜਾ ਵੀ ਕੀਤੀ ਆ ਹਵਨ ਵੀ ਕੀਤਾ ਉਸ ਮਹਾਮਾਈ ਦੇ ਅੱਗੇ ਅਰਦਾਸ ਵੀ ਕੀਤੀ ਕਿ ਹੈ ਮਾਂ ਪਿਤਾੰਬਰਾ ਮਹਾਰਾਜ ਰਜੈਸ਼ਵਰੀ ਹੈ ਮਾਂ ਬ੍ਰਹਮਾਸਤ ਰੂਪਣੀ ਇਸ ਪੰਜਾਬ ਨੂੰ ਇਹਨਾਂ ਮੁਸੀਬਤਾਂ ਤੋਂ ਬਾਹਰ ਕੱਢੋ ਕਿਰਪਾ ਕਰੋ ਔਰ ਕੱਲ ਗਣੇਸ਼ ਜੀ ਦੀ ਇੱਥੇ ਜਿਹੜੀ ਉਹਨਾਂ ਦੇ ਉਤਸਵ ਚੱਲ ਰਹੇ ਨੇ ਉਹਨਾਂ ਦਾ ਪਰਵ ਚੱਲਦਾ ਪਿਆ ਹੈ ਉੱਥੇ ਵੀ ਜਾ ਕੇ ਅਸੀਂ ਸਾਡੇ ਮੈਨਰੋ ਸਾਹਿਬ ਰਾਜਕੁਮਾਰ ਮੈਨਰੋ ਜੀ ਸਾਡੇ ਬਗਲਾਮੁਖੀ ਮੰਦਰ ਤੋਂ ਜੈਦੇਵ ਸ਼ਾਸਤਰੀ ਜੀ ਸਾਡੇ ਉਹ ਸਾਡੇ ਹੋ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਸਾਡੇ ਖੰਨੇ ਦੇ ਸਾਰੇ ਅਸੀਂ ਉੱਥੇ ਇਕੱਠੇ ਹੋਏ ਸੀਗੇ ਉੱਥੇ ਸਾਰਿਆਂ ਨੇ ਅਰਦਾਸ ਕੀਤੀ ਆ ਗਣਪਤੀ ਪਾਪਾ ਦੇ ਅੱਗੇ ਵੀ ਕਿ ਇਸ ਜਿਹੜਾ ਵਿਗਨ ਚੱਲ ਰਿਹਾ ਹੈ ਸਾਡੇ ਪੰਜਾਬ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ ਉਹਨੂੰ ਇਸ ਜੋ ਬਾਹਰ ਕੱਢੇ ਹਰ ਤਰ੍ਹਾਂ ਦਾ ਦੇਵੀ ਦੇਵਤਾ ਖਵਾਜਾ ਗਰੀਬ ਨਿਵਾਜ਼ ਅਸੀਂ ਉਹਦੀ ਵੀ ਆਪਣੇ ਘਰੇ ਵੀ ਉਹਨਾਂ ਦੀ ਵੀ ਨਿਯਾਜ਼ ਦਿੱਤੀ ਆ ਉਹਨਾਂ ਦਾ ਹੋਮ ਦਿੱਤਾ ਹੈ ਬਲਕਿ ਹਰ ਪੀਰ ਪੈਗੰਬਰ ਦੇਵੀ ਦੇਵਤਾ ਸਤਿਗੁਰੂ ਮਹਾਰਾਜ ਸਾਰਿਆਂ ਨੂੰ ਅਸੀਂ ਅਰਦਾਸ ਕਰ ਰਿਹਾ ਕਿ ਸਾਡੇ ਪੰਜਾਬ ਦੀ ਰੱਖਿਆ ਕਰੋ ਅਸੀਂ ਉੱਥੇ ਸੰਪਰਕ ਕਰਕੇ ਅਸੀਂ ਲਿਸਟ ਮੰਗਾਈ ਸੀ ਕਿ ਤੁਹਾਨੂੰ ਚਾਹੀਦਾ ਕੀ ਆ ਕਿਉਂਕਿ ਗੱਲ ਤੇ ਹੈ ਨਾ ਵੀ ਉੱਥੇ ਚੀਜ਼ ਕਿਹੜੀ ਚਾਹੀਦੀ ਆ ਆਪਾਂ ਕੋਈ ਸਮਾਨ ਹੋਰ ਲੈ ਜਾਈਏ ਉੱਥੇ ਉਹਨਾਂ ਨੂੰ ਉਸ ਚੀਜ਼ ਦੀ ਜ਼ਰੂਰਤ ਨਾ ਹੋਵੇ ਤੇ ਜ਼ਰੂਰਤ ਕਿਸੇ ਚੀਜ਼ ਦੀ ਹੋਰ ਦੀ ਹੋਵੇ ਅਸੀਂ ਉਹਨਾਂ ਤੇ ਲਿਸਟ ਮੰਗਾਈ ਆ ਜੋ ਜੋ ਚੀਜ਼ਾਂ ਦੀ ਉਹਨਾਂ ਨੂੰ ਜ਼ਰੂਰਤ ਆ ਸੀ ਉਹ ਲੈ ਕੇ ਜਾ ਰਹੇ ਆ ਜਿਵੇਂ ਸੈਨੀਟੀ ਪੈੜ ਹੈਗੇ ਨੇ ਜਿਹੜੇ ਆਪਣਾ ਉਡੋ ਮਾਸ ਹੈਗੇ ਨੇ ਮੱਛਰਾਂ ਵਾਸਤੇ ਮੱਛਰਦਾਨੀਆਂ ਤਰਪਾਲਾਂ ਆਪਾਂ ਬਾਕੀ ਰਾਸ਼ਨ ਵੀ ਲੈ ਕੇ ਜਾ ਰਹੇ ਸੁੱਕਾ ਸਿੱਧਾ ਰਾਸ਼ਨ ਜਿਹੜਾ ਕਿਉਂਕਿ ਪਕਾਉਣ ਵਾਸਤੇ ਉਹਨਾਂ ਕੋਲ ਜਗ੍ਹਾ ਨਹੀਂ ਨਾ ਅੱਗ ਨਾ ਕੁਝ ਹੈ ਹੀ ਨਹੀਂ ਸੁੱਕਾ ਸਿੱਧਾ ਰਾਸ਼ਨ ਲੈ ਕੇ ਜਾ ਰਹੇ ਆ ਜਿਹਨੂੰ ਆਰਾਮ ਨਾਲ ਬੈਠ ਕੇ ਖਾ ਸਕਣ ਔਰ ਜਿਹੜੀਆਂ ਚੀਜ਼ਾਂ ਦੀ ਸਾਨੂੰ ਉੱਥੋਂ ਹੁਕਮ ਹੋਇਆ ਸੀ ਕਿ ਆਹ ਚੀਜ਼ਾਂ ਦੀ ਸਾਨੂੰ ਜ਼ਰੂਰਤ ਆ ਉਹ ਅਸੀਂ ਸਾਰੀਆਂ ਅਸੀਂ ਆਪਣੀਆਂ ਗੱਡੀਆਂ ਸਾਡੀਆਂ ਘੱਟੋ ਘੱਟ 10 ਗੱਡੀਆਂ ਜਾ ਰਹੀਆਂ ਨੇ ਉਹ ਸਾਰੀਆਂ ਅਸੀਂ ਗੱਡੀਆਂ ਉਸ ਸਮਾਨ ਨਾਲੇ ਲੱਦੀਆਂ ਹੋਈਆਂ ਨੇ ਬਾਕੀ ਅਸੀਂ 8 ਤਰੀਕ ਨੂੰ ਫੇਰ ਜਾਵਾਂਗੇ ਸਾਰੇ ਸੰਸਥਾਵਾਂ ਅਸੀਂ ਖੰਨੇ ਦੇ ਇਕੱਠੇ ਹੋ ਕੇ ਜਾਵਾਂਗੇ ਅੱਜ ਅਸੀਂ ਇਕਤਾ ਵੈਲਫੇਅਰ ਕਲੱਬ ਜਿਹੜਾ ਕਿ ਸਰਦੂਲ ਸਕੰਦਰ ਜੀ ਨੇ ਅਸ ਤੋਂ 22 23 ਸਾਲ ਪਹਿਲਾਂ ਇਹ ਤਿਆਰ ਕੀਤਾ ਸੀਗਾ ਲੋਕਾਂ ਦੀ ਸਹਾਇਤਾ ਵਾਸਤੇ ਤੇ ਉਹੀ ਆਪਾਂ ਹਰ ਸਾਲ ਜਗਰਾਤਾ ਕਰਾਈਦਾ ਮਹਾਮਾਈ ਦਾ ਤੇ ਆਪਾਂ ਹੁਣ ਸਾਈਂ ਕੇ دیਵਾਨੇ ਗੁਬਿੰਦਗੜ੍ਹ ਤੋਂ ਉਹ ਵੀ ਸਾਡੇ ਨਾਲ ਨੇ ਤੇ ਅਸੀਂ ਸਾਰੇ ਰਲ ਕੇ ਮਾ ਮਾਈ ਦੀ ਕਿਰਪਾ ਦੇ ਨਾਲ ਸਤਿਗੁਰੂ ਦੀ ਕਿਰਪਾ ਦੇ ਨਾਲ ਸਾਡੀ ਔਕਾਤ ਨਹੀਂ ਹੈਗੀ ਕਿ ਅਸੀਂ ਕੁਝ ਕਰ ਸਕੀਏ ਇਹ ਉਹ ਤਾਂ ਦਿੱਤਾ ਹੋਇਆ ਹੈ ਉਸੇ ਦੀ ਕਿਰਪਾ ਹੈ ਉਹੀ ਸਾਡੇ ਕੋਲੋਂ ਸੇਵਾ ਕਰਵਾ ਰਿਹਾ ਹੈ ਅਸੀਂ ਉਹਦੀ ਕਿਰਪਾ ਦੇ ਨਾਲ ਹੀ ਜਾ ਰਹੇ ਆ ਤੇ ਸਾਰੇ ਜਾ ਕੇ ਅਸੀਂ ਉੱਥੇ ਸੇਵਾ ਦੇ ਵਿੱਚ ਲੱਗੇ ਹੈ ਬਾਕੀ ਹੋਰ ਵੀ ਕਾਫੀ ਸਮਾਂ ਜਿਵੇਂ ਪਾਣੀ ਦੀਆਂ ਬੋਤਲਾਂ ਪਾਣੀ ਦੀ ਘਾਟ ਉੱਥੇ ਪਾਣੀ ਪੀਣ ਵਾਸਤੇ ਹੈ ਨਹੀਂ ਲੋਕਾਂ ਕੋਲ ਪਾਣੀ ਲੈ ਕੇ ਜਾ ਰਹੇ ਆ ਬਹੁਤ ਹੋਰ ਵੀ ਕਾਫੀ ਸਾਰੀਆਂ ਚੀਜ਼ਾਂ ਲੈ ਕੇ ਜਾ ਰਹੇ ਜਿਹੜੀਆਂ ਉੱਥੇ ਚਾਹੀਦੀਆਂ ਨੇ ਸਾਨੂੰ ਸਾਂਗ ਤੇ ਇਲਾਜ ਜਾ ਰਹੇ ਨੇ ਹੋਰ ਵੀ ਤੁਸੀਂ ਕਹਿੰਦੇ ਸੀ ਕਿ ਇੱਕਤਾ ਵੈਲਫੇਅਰ ਦੇ ਮੈਂਬਰ ਵੀ ਉਹ ਵੀ ਸਾਡੇ ਨਾਲ ਹਾਂਜੀ ਹਾਂਜੀ ਸਾਰੇ ਇੱਕਤਾ ਵੈਲਫੇਅਰ ਮੈਂ ਜਿਹਨੇ ਵੀ ਸਾਡੇ ਮੈਂਬਰ ਨੇ ਸਾਰੀ ਕਮੇਟੀ ਦੇ ਮੈਂਬਰ ਸਾਰੇ ਨਾਲ ਜਾ ਰਹੇ ਨੇ ਵਲੰਟੀਅਰ ਕਰ ਰਹੇ ਨੇ ਸਾਡੇ ਸ਼ਹਿਰ ਤੋਂ ਬਹੁਤ ਅੱچھے ਸਾਡੇ ਸੁਖਮਨ ਭਾਜੀ ਇੱਥੋਂ ਇਹ ਵੀ ਐਮਸੀ ਨੇ ਸਾਡੇ ਹੇ ਵੀ ਹਮੇਸ਼ਾ ਸਾਡੇ ਨਾਲ ਖੜਦੇ ਨੇ ਕੋਈ ਵੀ ਸ਼ਹਿਰ ਦਾ ਕੋਈ ਵੀ ਇਦਾਂ ਦਾ ਕੋਈ ਕੰਮ ਹੁੰਦਾ ਨੀੜੀ ਲੋਕਾਂ ਲਈ ਜਾਣਾ ਹੁੰਦਾ ਉੱਥੇ ਨਾਲ ਸਾਡੇ ਖੜਦੇ ਨੇ ਸੇਵਾ ਚ ਸਾਡੇ ਸਾਰੇ ਸਾਡੇ ਇੱਕ ਤਾਂ ਵੈਲਫੇਅਰ ਕਲੱਬ ਦੇ ਨੇ ਬਾਕੀ ਸਾਰੇ ਗੱਡੀਆਂ ਚ ਨੇ ਕੋਈ ਸਮਾਨ ਲੋਡ ਕਰ ਰਿਹਾ ਹੈ ਸਾਰੇ ਲੱਗੇ ਹੋਏ ਨੇ ਸੇਵਾ ਚ ਲੱਗੇ ਹੋਏ ਨੇ ਤੇ ਬਸ ਅਸੀਂ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਉਹਦੀ ਉਹਦਾ ਅਸ਼ੀਰਵਾਦ ਲੈ ਕੇ ਸਤਿਗੁਰਾਂ ਦਾ ਅਸ਼ੀਰਵਾਦ ਲੈ ਕੇ ਅਸੀਂ ਹੁਣ ਚੱਲ ਜਾ ਰਹੇ ਆ ਤੇ ਲੱਕੀ ਸਾਡੇ ਜਿਹੜੇ ਸਾਡੇ ਅੱਛੇ ਰਿਪੋਰਟਰ ਨੇ ਸਾਡੇ ਖੰਨੇ ਦੇ ਡੇਲੀ ਪੋਸਟ ਉਹ ਹਮੇਸ਼ਾ ਸਾਡੇ ਨਾਲ ਸਾਡੇ ਕੋਈ ਵੀ ਕੰਮ ਹੋਵੇ ਸਾਡੇ ਨਾਲ ਸੇਵਾ ਚ ਜਰੂਰ ਖੜਦੇ ਨੇ ਉਹ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ। ਆਲਾਬ ਜੀ ਤੁਸੀਂ ਅੱਜ ਹੜਪੀੜਤਾਂ ਲਈ ਮਦਦ ਲਈ ਤੁਸੀਂ ਵੀ ਚੱਲੇ ਹੋ ਆਪਣੀ ਮਦਰ ਦੇ ਨਾਲ ਤੇ ਕਾਫੀ ਪੰਜਾਬ ਤੇ ਇਸ ਸਮੇਂ ਤਰਾਸਦੀ ਆਈ ਹੋਈ ਹੈ। ਜੀ ਜੀ। ਤੇ ਕੀ ਕੀ ਜਿਹੜਾ ਇੱਥੋਂ ਸਮਾਨ ਖੰਡਾ ਤੋਂ ਲੈ ਕੇ ਜਾ ਰਹੇ ਤੇ ਕੌਣ ਕੌਣ ਤੁਹਾਡੇ ਨਾਲ ਜਾ ਰਹੇ? ਅ ਸਰ ਗੱਲ ਐਦਾ ਕਿ ਕਰਨ ਕਰਾਉਣ ਵਾਲਾ ਪਰਮਾਤਮਾ ਹਿੰਮਤ ਦੇਣ ਵਾਲਾ ਪਰਮਾਤਮਾ ਸਭ ਨੂੰ ਔਰ ਸਾਡਾ ਬੱਸ ਚੱਲਦਾ ਤਾਂ ਅਸੀਂ ਸਾਰਾ ਖੰਨਾ ਹੀ ਲੈ ਜਾਂਦੇ ਹਾਂ ਉਹਨਾਂ ਵਾਸਤੇ ਜਿੱਥੇ-ਜਿੱਥੇ ਹੜਪੀੜਤ ਸਾਡੇ ਵਿਕਟਮ ਜਿਹੜੇ ਹੈਗੇ ਆ ਫਲਡ ਪ੍ਰੋਨ ਏਰੀਆਜ਼ ਦੇ ਵਿੱਚ ਬੈਠੇ ਆ ਸਾਡਾ ਬੱਸ ਚੱਲਦਾ ਤਾਂ ਅਸੀਂ ਪੂਰੇ ਤੇ ਪੂਰਾ ਖੰਨਾ ਹੀ ਲੈ ਜਾਂਦੇ ਹਾਂ ਉਹਨਾਂ ਵਾਸਤੇ ਔਰ ਉੱਥੇ ਜੋ ਸਾਡੇ ਵਾਸਤੇ ਜੋ ਉਹਨਾਂ ਵਾਸਤੇ ਅਸੀਂ ਕਰ ਸਕਦੇ ਅਸੀਂ ਕਰਦੇ ਪਰ ਚਲੋ ਹਾਲ ਦੀ ਘੜੀ ਇਸ ਵਕਤ ਪਹਿਲਾ ਘੇੜਾ ਸਾਡਾ ਇਹ ਸਾਡਾ ਪਹਿਲਾ ਤੇ ਆਖਰੀ ਘੇੜਾ ਨਹੀਂ ਹੋਊਗਾ ਜਿੰਨੀ ਦੇਰ ਉਹਨਾਂ ਨੂੰ ਮਦਦ ਦੀ ਲੋੜ ਹੈ ਅਸੀਂ ਨਾਲ ਦੀ ਨਾਲ ਐਵਰੀ ਵੀਕ ਐਵਰੀ ਟੂ ਵੀਕਸ ਜਾਂਦੇ ਰਾਵਾਂਗੇ ਸਮਾਨ ਦੀ ਕੋਸ਼ਿਸ਼ ਅਸੀਂ ਇਹ ਕੀਤੀ ਹੈ ਜੀ ਸਭ ਤੋਂ ਜ਼ਿਆਦਾ ਉੱਥੇ ਟਰਪਾਲਾਂ ਦੀ ਬਹੁਤ ਲੋੜ ਹੈ ਜੀ ਟਰਪਲਿਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਉੱਥੇ ਕਿਉਂਕਿ ਸੌਣ ਪੈਣ ਨੂੰ ਸਾਰਿਆਂ ਨੂੰ ਦਿੱਕਤ ਆ ਰਹੀ ਹੈ ਮੇਨਲੀ ਪਾਣੀ ਗੰਦਾ ਖੜਾ ਹੋਣ ਕਰਕੇ ਮਸਕੀਟੋ ਨੈਟਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਤੇ ਮੈਂ ਸਾਰਿਆਂ ਨੂੰ ਵੀ ਇਹ ਇਨਕਰੇਜ ਕਰਦਾ ਮਸਕੀਟੋ ਨੈਟਸ ਜਿੰਨੇ ਜ਼ਿਆਦਾ ਦੇ ਸਕਦੇ ਹੋ ਤੁਸੀਂ ਡੋਨੇਟ ਕਰੋ ਔਰ ਮੇਨ ਚੀਜ਼ ਜਿਹੜੀ ਹੈ ਸਾਡੀਆਂ ਭੈਣਾ ਮਾਤਾਵਾਂ ਲਈ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਉਹਨਾਂ ਦੀ ਹਾਈਜੀਨ ਲਈ ਵੀ ਔਰ ਉਹਨਾਂ ਦੀ ਹੈਲਥ ਲਈ ਵੀ ਸੈਨੇਟਰੀ ਪੈਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਸਾਰੇ ਪਾਸੇ ਸੋ ਅ ਅਸੀਂ ਕੋਸ਼ਿਸ਼ ਕੀਤੀ ਹੈ ਤਕਰੀਬਨ 500 ਸੈਨੇਟਰੀ ਪੈਡ ਜਿਹੜੇ ਅਸੀਂ ਇੱਕ ਏਰੀਆ ਦੇ ਵਿੱਚ ਦੇਣਾ ਚਾਹੁੰਦੇ ਹਾਂ ਬਾਕੀ ਸਾਡੇ ਹੋਰ ਲੱਗਦੇ ਜਿੰਨੇ ਵੀ ਦੋਸਤ ਮਿੱਤਰ ਸਾਡੇ ਇਕਤਾ ਵੈਲਫੇਅਰ ਕਲੱਬ ਖੰਨਾ ਦੇ ਵਿੱਚੋਂ ਵੀ ਜਿੰਨੀ ਮਿਹਨਤ ਹੋ ਰਹੀ ਹੈ ਸੁੱਕਾ ਰਾਸ਼ਨ ਜੋ ਅਸੀਂ ਲੈ ਕੇ ਜਾ ਸਕਦੇ ਹਾਂ ਜਿਹੜਾ ਬਿਨਾਂ ਪਕਾਇਓ ਖਾ ਸਕਣ ਮੜਾ ਟਰੈਡ ਪਰ ਸਕਣ ਔਰ ਰਾਸ਼ਨ ਲੈ ਕੇ ਜਾ ਰਹੇ ਹਾਂ ਜੀ ਬਾਕੀ ਆਡਮੋਸ ਵਗੈਰਾ ਮਸਕੀਟੋ ਰੈਪੈਲੈਂਟ ਡਿਸ ਇਨਫੈਕਟੈਂਟ ਵਗੈਰਾ ਸਾਰਾ ਅ ਕੋਸ਼ਿਸ਼ ਇਹ ਵੀ ਨੈਕਸਟ ਵਾਰੀ ਉਹਨਾਂ ਵਾਸਤੇ ਜਿਹੜਾ ਬਲੀਚ ਦਾ ਇੰਤਜ਼ਾਮ ਕੀਤਾ ਜਾਵੇ ਬਲੀਚਿੰਗ ਪਾਊਡਰ ਦਾ ਇੰਤਜ਼ਾਮ ਕੀਤਾ ਜਾਵੇ ਗੱਦਿਆਂ ਦਾ ਮੈਟ੍ਰੀਸਸ ਦਾ ਇੰਤਜ਼ਾਮ ਕੀਤਾ ਜਾਵੇ ਸਾਰੇ ਪੰਜਾਬ ਨੂੰ ਮੇਰੀ ਇਹੀ ਦਸਤਬਸਤਾ ਗੁਜ਼ਾਰਿਸ਼ ਹੈ ਜੀ ਪਲੀਜ਼ ਇਕੱਠੇ ਹੋ ਜੋ ਹੁਣ ਜਾਤਾਂ ਪਾਤਾਂ ਧਰਮਾਂ ਤੋਂ ਉੱਥੇ ਉੱਟ ਕੇ ਇਹ ਦੇਖੋ ਕਿ ਇਨਸਾਨੀਅਤ ਹੈ ਇਨਸਾਨ ਇਨਸਾਨ ਦੇ ਕੰਮ ਆਉਂਦਾ ਸੋ ਅੱਜ ਇਨਸਾਨ ਬੜੀ ਵੱਡੀ ਦੁਵਿਧਾ ਦੇ ਵਿੱਚ ਹੈ ਸਾਡਾ ਪੰਜਾਬ ਦਾ ਇੱਕ ਇੱਕ ਇਨਸਾਨ ਜਿਹੜਾ ਉਸ ਏਰੀਆ ਦੇ ਵਿੱਚ ਇਸ ਮੁਸ਼ਕਿਲਤਾਂ ਨਾਲ ਜੂਝ ਰਿਹਾ ਉਹਨਾਂ ਦੀ ਹੈਲਪ ਅਸੀਂ ਕਰਨੀ ਹੈ ਪ੍ਰਮਾਤਮਾ ਸਾਨੂੰ ਬਲ ਦੇਣ ਵਾਲਾ ਅਸੀਂ ਮੋਰੇ ਲੱਗ ਕੇ ਹਿੰਮਤ ਕਰਕੇ ਉਹਨਾਂ ਦਾ ਜਿੰਨਾ ਵੀ ਅਸੀਂ ਹੱਥ ਬਟਾ ਸਕਦੇ ਹਾਂ ਇਸ ਮੁਸ਼ਕਿਲ ਦੇ ਵਿੱਚ ਅਸੀਂ ਬਟਾਵਾਂਗੇ ਸੋ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਜਿਹੜੇ ਜਿਹੜੇ ਜਾ ਰਹੇ ਨੇ ਔਰ ਜਿਹੜੇ ਹਾਲੇ ਤੱਕ ਨਹੀਂ ਗਏ ਮੇਰੇ ਹੱਥ ਜੋੜ ਕੇ ਬੇਨਤੀ ਹੈ ਪਲੀਜ਼ ਸਾਰੇ ਜਣੇ ਪਹੁੰਚੋ ਔਰ ਆਪਣੇ ਭਰਾਵਾਂ ਵੱਡੇ ਬਜ਼ੁਰਗਾਂ ਮਾਤਾਵਾਂ ਬੱਚਿਆਂ ਦੀ ਹੈਲਪ ਕਰੋ ਜਾ ਤਾਂ ਸਾਡਾ ਐਕਚੁਅਲੀ ਮਕਸਦ ਇਹ ਹੀ ਰਹਿੰਦਾ ਕਿ ਜਦੋਂ ਵੀ ਕਿਉਂਕਿ ਅਸੀਂ ਪੰਜਾਬੀ ਆ ਤੇ ਪੰਜਾਬ ਨੇ ਸਾਡੇ ਲਈ ਬਹੁਤ ਕੁਝ ਕੀਤਾ ਮੇਰੇ ਪੇਰੈਂਟਸ ਲਈ ਬਹੁਤ ਕੁਝ ਕੀਤਾ ਇਸ ਕਰਕੇ ਜੇ ਪੰਜਾਬ ਸਾਡੇ ਨਾਲ ਆ ਤਾਂ ਅਸੀਂ ਵੀ ਪੰਜਾਬ ਦੇ ਨਾਲ ਆ ਤੇ ਕਿਤੇ ਵੀ ਪੰਜਾਬ ਤੇ ਰੱਬ ਨਾ ਕਰੇ ਇਦਾਂ ਦੀ ਛੋਟੀ ਮੋਟੀ ਵੀ ਆਫਤ ਆਵੇ ਤੇ ਅਸੀਂ ਭੱਜ ਕੇ ਪੰਜਾਬ ਲਈ ਹਾਜ਼ਰ ਆ ਜਿੱਥੇ ਸਾਰੀ ਦੁਨੀਆ ਹੈ ਸਾਰੇ ਕਲਾਕਾਰ ਸਾਡੇ ਭਰਾ ਜਿਹੜੇ ਆ ਉਹ ਸਾਰੇ ਆ ਰਹੇ ਨੇ ਗਵਰਨਮੈਂਟ ਆ ਰਹੀ ਸਾਰੇ ਜਿੰਨੇ ਵੀ ਲੋਕ ਆਪਣੇ ਵੱਲੋਂ ਜਿੰਨਾ ਵੀ ਤਿਲ ਫੁੱਲ ਦੇ ਸਕਦੇ ਆ ਅਸੀਂ ਵੀ ਸੋਚ ਰਿਹਾ ਵੀ ਅਸੀਂ ਵੀ ਉਹਨਾਂ ਚ ਸ਼ਾਮਿਲ ਹੋ ਕੇ ਜਿੰਨਾ ਸਾਡੇ ਤੋਂ ਤਿਲ ਫੁੱਲ ਹੁੰਦਾ ਅਸੀਂ ਵੀ ਕਰਦੀ ਉਹਨਾਂ ਨੂੰ ਦੇ ਦਈਏ ਬਾਕੀ ਜਿੰਨਾ ਤੁਹਾਡੇ ਤੋਂ ਸਾਰਿਆਂ ਤੋਂ ਕੰਟ੍ਰਿਬਿਊਟ ਹੁੰਦਾ ਸਾਰੇ ਜਣੇ ਕੰਟ੍ਰਿਬਿਊਟ ਕਰੋ ਤੇ ਇੱਕ ਦੂਸਰੇ ਦੇ ਇਲਾਕਿਆਂ ਦੇ ਵਿੱਚ ਹੈਲਪ ਕਰੋ ਇੱਕ ਦੂਜੇ ਦੇ ਇਲਾਕਿਆਂ ਦੀ ਖਬਰ ਤੁਸੀਂ ਜਿੰਨੇ ਆਰਗੇਨਾਈਜੇਸ਼ਨਸ ਨੇ ਉਹਨਾਂ ਨੂੰ ਮੈਸੇਜ ਕਰਕੇ ਪਹੁੰਚਾ ਸਕਦੇ ਹੋ ਵੀਡੀਓ ਰਾਈ ਜਾਂ ਸਾਨੂੰ ਦੇ ਸਕਦੇ ਹੋ ਤੇ ਸਾਡੀ ਟੀਮ ਉੱਥੇ ਜਾ ਸਕਦੀ ਹੈ ਜਾਂ ਜਿੰਨੇ ਵੀ ਉੱਥੇ ਲੋਕ ਹੈਗੇ ਆ ਉੱਥੇ ਫਸੇ ਹੋਏ ਆ ਜਾਂ ਕਿਸੇ ਵੀ ਮੁਸੀਬਤ ਚ ਨੇ ਸਾਨੂੰ ਇਦਾਂ ਕਿ ਵੀ ਉਹ ਸਾਰੇ ਜਾਨੇ ਠੀਕ ਰਹਿਣ ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਲੰਬੀ ਉਮਰ ਬਖਸ਼ੇ ਤੇ ਪੰਜਾਬ ਨੂੰ ਬਚਾਵੇ